ਲਓ ਜੀ ਬਾਈ, ਜਿਹੜੀਆਂ ਭੈਣਾਂ ਨੇ ਰਾਣੀ ਹਾਰ ਬਣਾਉਣਾਗਾ, 10 ਤੋਲਿਆਂ ਪਿੱਛੇ ਸਿੱਧਾ ਸਿੱਧਾ ਬਾਈ ਉਰੀ 1 ਤੋਲੇ ਜਿੰਨਾ ਫਾਇਦਾ ਕਰ ਦੇਣਗੇ। ਕਿਵੇਂ ਕਰੋਗੇ ਫਾਇਦਾ ਬਾਈ?
ਬਿਲਕੁਲ ਬਾਈ। ਫਾਇਦਾ ਵੀਰੇ ਆਪਾਂ ਐਂ ਕਰਾਂਗੇ ਜੀ ਵੀ ਜਿਹੜੀ ਵੀਰੇ ਨਾਰਮਲ ਵੀਰੇ ਮਾਰਕੀਟ 'ਚ ਪ੍ਰਾਈਸ ਚੱਲਦਾ ਜੀ ਮੇਕਿੰਗ ਚਾਰਜ ਬਾਈ, ਉਹ 12 ਤੋਂ ਵੀਰੇ 15% ਹੈ ਜੀ।
ਚੱਲਦੀ ਆ ਬਿਲਕੁਲ ਜੀ।
ਠੀਕ ਹੈ ਜੀ, ਆਪਣੀ ਵੀਰੇ ਹੈਗੀ ਹੈ 5% ਜੀ।
ਅੱਛਾ, ਤੁਸੀਂ ਘੱਟ ਕੇ ਲਓਗੇ?
ਆਪਣੀ ਵੀਰੇ 5% ਬਣਵਾਈ ਹੈ ਜੀ, ਜਿਹਦੇ ਨਾਲ ਵੀਰੇ ਕਸਟਮਰ ਦਾ ਵੀਰੇ ਤੋਲੇ ਮਗਰ ਵੀਰੇ 5 ਤੋਂ 7,000 ਦਾ ਫਾਇਦਾ ਹੋ ਜਾਂਦਾ ਜੀ।
10 ਤੋਲਿਆਂ ਮਗਰ ਸਿੱਧੀ 70 80 ਹਜ਼ਾਰ ਦਾ ਫਾਇਦਾ ਹੋ ਗਿਆ।
ਬਸ ਉਹੀ ਅਸੀਂ ਚੀਜ਼ ਕਹਿੰਦੇ ਹਾਂ ਬਈ ਵੀ ਇੱਕ ਤੋਲੇ ਵੀਰੇ ਵਿੱਚੋਂ ਅਸੀਂ ਫ੍ਰੀ ਕਰ ਦਿੰਦੇ ਹਾਂ 10 ਤੋਲੇ ਮਗਰ।
ਐਦਾਂ ਫਰੀ ਹੋਊ। ਅੱਛਾ ਬਾਈ, ਮੰਨ ਲਓ ਕਿਸੇ ਨੇ 10 ਤੋਲੇ ਨਹੀਂ ਲੈਣੇ, ਕੋਈ ਤੋਲੇ ਦੀ ਚੀਜ਼ ਲੈਣੀ ਹੈਗੀ, ਫਿਰ ਉਹਦੇ ਤੇ ਵੀ 5-7 ਹਜ਼ਾਰ ਦਾ ਫਾਇਦਾ ਹੋਊਗਾ।
ਹਾਂਜੀ ਹਾਂ, ਹਾਂਜੀ ਹਾਂ ਬਾਈ। ਤੋਲੇ ਮਗਰ ਬਾਈ ਜਦੋਂ ਆਪਾਂ 5-7 ਹਜ਼ਾਰ ਦਾ ਬਾਈ ਫਾਇਦਾ ਕਹਦਾ, ਤੁਸੀਂ 2 ਗ੍ਰਾਮ ਦੀ ਵੀਰੇ ਭਾਵੇਂ ਚੀਜ਼ ਲੈ ਲਓ, ਭਾਵੇਂ ਵੀਰੇ 10 ਤੋਲੇ, ਭਾਵੇਂ 50 ਤੋਲੇ ਬਾਈ, ਤੁਹਾਡਾ ਵੀਰੇ ਆਪਾਂ ਵਧੀਆ ਵੀਰੇ ਫਾਇਦਾ ਕਰਕੇ ਹੀ ਦੇਵਾਂਗੇ।
ਹਰੇਕ ਚੀਜ਼ 'ਚ ਫਾਇਦਾ ਹੋਊ ਬਾਈ।
ਹਾਂਜੀ ਹਾਂ,
ਮੇਨ ਗੱਲ ਬਾਈ ਹੋਰਾਂ ਦਾ ਜਿਹੜਾ ਕੰਮ ਹੈਗਾ 1969 ਦਾ ਬਾਈ, ਯਾਨੀ ਕਿ ਪੁਰਾਣਾ ਕੰਮ ਹੈਗਾ।
ਹਾਂਜੀ ਹਾਂ,
ਤੁਸੀਂ ਇੱਥੇ ਆਉਂਗੇ ਤਾਂ ਤੁਹਾਨੂੰ ਕੋਈ ਕਿਤਾਬ ਵਗੈਰਾ ਨਹੀਂ ਦਿਖਾਉਂਦੇਗੇ ਜਾਂ ਡਿਜ਼ਾਈਨ ਮੋਬਾਈਲਾਂ 'ਚ ਨਹੀਂ ਦਿਖਾਉਂਦੇ।
ਹਾਂ ਬਿਲਕੁਲ ਬਾਈ, ਬਿਲਕੁਲ
ਆਹ ਡਿਜ਼ਾਈਨ ਤੁਹਾਡੇ ਸਾਹਮਣੇ ਪੈਣੇ ਆ, ਸਾਰੇ ਸਿਉਣੇ ਦੇ ਡਿਜ਼ਾਈਨ ਨੇ, ਜਿਹਾ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ ਬਾਈ, ਇਹਨਾਂ ਨਾਲ ਵੀ ਤਿਆਰ ਪਿਆ ਹੁੰਦਾ ਹੈਗਾ।
ਬਿਲਕੁਲ ਜੀ।
ਆਹ ਚੈੱਕ ਕਰ ਲਓ। ਤੇ ਬਾਈ ਜੇ ਕਿਸੇ ਨੇ ਬਣਾਉਣਾ ਹੋਵੇ ਰਾਣੀ ਹਾਰ, ਕਿੰਨੇ ਕੁ ਤੋਲੇ ਦਾ ਬਣ ਜਾਂਦਾ ਹੈਗਾ?
ਬਾਈ ਸਟਾਰਟਿੰਗ 6 ਤੋਲੇ ਤੋਂ ਵਧੀਆ ਹੋਏ ਨੇ ਬਾਈ, ਬਾਕੀ ਭਾਰੀ ਜਿੰਨਾ ਮਰਜ਼ੀ ਕਰ ਲਓ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜਿਵੇਂ ਕਿਸੇ ਨੇ ਕੋਈ ਚੈਨੀ ਵਗੈਰਾ ਬਣਾਉਣੀ ਹੈ, ਇਹ ਕਿੰਨੇ ਕੁ ਤੋਲਿਆਂ ਤੋਂ ਬਣ ਜਾਂਦੀ ਹੈ ਸ਼ੁਰੂ ਤੋਂ?
ਤੋਲੇ ਤੋਂ ਸਟਾਰਟ ਹੋਏ ਨੇ ਵੀਰੇ ਵਧੀਆ ਚੈਨ, ਜਿੰਨੇ ਮਰਜ਼ੀ।
ਵੱਧ ਜਿੰਨੀ ਮਰਜ਼ੀ ਬਣਾ ਲਓ। ਆਹ ਡਿਜ਼ਾਈਨ ਬਾਈ ਆਪ ਚੈੱਕ ਕਰੋ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਤੁਹਾਡੇ ਸਾਹਮਣੇ, ਸਾਰੇ ਤੁਹਾਨੂੰ ਦਿਖਾਏ ਜਾਣਗੇ, ਤੁਸੀਂ ਪਾ ਕੇ ਸ਼ੀਸ਼ੇ 'ਚ ਦੇਖ ਸਕਦੇ ਹੋ, ਫੇਰ ਪਸੰਦ ਕਰੋਗੇ।
ਹਾਂਜੀ ਹਾਂ ਬਾਈ, ਹਾਂਜੀ ਹਾਂ ਬਾਈ,
ਜਿਵੇਂ ਆਹ ਇੱਕ ਅਮਲੀ ਵੀਰ ਹੁੰਦੇ ਨੇ ਅਫੀਮ ਖਾਣ ਵਾਲੇ, ਉਹਨਾਂ ਵਾਸਤੇ ਆਹ ਡੱਬੀਆਂ ਆ ਗਈਆਂ ਚਾਂਦੀ ਦੀਆਂ।
ਹਾਂਜੀ ਹਾਂ ਬਿਲਕੁਲ ਬਾਈ, ਹਾਂ ਬਾਈ ਬਿਲਕੁਲ,
ਜੇ ਕਿਸੇ ਨੇ ਸੋਨੇ ਦੀ ਬਣਾਉਣੀ, ਉਹ ਵੀ ਬਣਾ ਦੋਗੇ? ਸੋਨੇ ਦੀ ਕੁੱਲ ਆਈਟਮ ਬਾਈ ਬਣਾ ਦੋਗੇ ਜਿਹੜੀ ਕੋਈ ਤੁਹਾਨੂੰ ਲਿਆ ਕੇ ਦਿਖਾ ਦੇ?
ਜੋ ਮਰਜ਼ੀ ਬਾਈ ਸਭ ਬਣ ਜਾਣਾ, ਕੁਛ ਵੀ ਬਾਈ, ਕੁਛ ਵੀ ਸਭ ਬਣ ਜਾਣਾ ਬਾਈ।
ਕੋਈ ਜੱਗੋ ਤੇਰਵੀਂ ਜਿਹੀ ਜਿਹੀ ਮਰਜ਼ੀ ਕੋਈ ਆਈਟਮ ਲਿਆਵੇ। ਤੇ ਆਹ ਆ ਗਏ ਭੈਣਾਂ ਵਾਸਤੇ ਸਪੈਸ਼ਲੀ ਪਰਸ। ਆਹ ਵੇਖੋ ਕਿੰਨੇ ਤੋਲਿਆਂ ਦਾ ਬਾਈ ਇਹ?
ਇਹ 400-500 ਗ੍ਰਾਮ ਦੇ ਕਰੀਬ ਆ ਬਾਈ,
ਚਾਂਦੀ ਦਾ ਪਰਸ ਆ ਬਈ। ਆਹ ਭੈਣੇ ਡਿਜ਼ਾਈਨ ਜਿਹੇ ਜਿਹੇ ਮਰਜ਼ੀ ਤਿਆਰ ਕਰਵਾ ਲਓ, ਚਾਂਦੀ ਦੀਆਂ ਚੈਨਾਂ। ਤੇ ਸਪੈਸ਼ਲ ਭੈਣਾਂ ਵਾਸਤੇ ਆਹ ਵੇਖੋ ਬਈ ਚੂੜੀਆਂ ਵਧੀਆ ਪੂਰੀਆਂ ਹੈਵੀ। ਜੇ ਇਸ ਤਰ੍ਹਾਂ ਦੀਆਂ ਚੂੜੀਆਂ ਬਈ ਬਣਾਉਣੀਆਂ ਹੁਣ ਕਿੰਨੇ ਕੁ ਤੋਲਿਆਂ 'ਚ ਬਣ ਜਾਣਗੀਆਂ?
ਲਗਭਗ 80 ਕੁ ਗ੍ਰਾਮ ਦੇ ਕਰੀਬ ਬਾਈ।
ਤੇ ਜਿਹੜਾ ਆਪਣਾ ਸੋਨਾ ਹੋਊਗਾ ਬਈ ਕਿੰਨੇ ਕੈਰਟ ਹੋਊਗਾ?
ਵੀਰੇ ਸੋਨਾ ਆਪਣਾ 22 ਕੈਰਟ ਹਾਲਮਾਰਕ ਹੋਊ ਸਾਰਾ ਜੀ, ਠੀਕ ਹੈ।
ਅੱਛਾ,
HUID ਪਾਸ ਵੀਰੇ ਕਰਾ ਕੇ ਦਵਾਂਗੇ, ਪੱਕਾ ਵੀਰੇ ਬਿੱਲ ਕੱਟ ਕੇ ਦਵਾਂਗੇ।
ਜਾਣੀ ਕਿ ਸਾਰਿਆਂ ਦੇ ਹਾਲਮਾਰਕ ਦੀਆਂ ਮੋਹਰਾਂ ਲੱਗੀਆਂ ਹੋਣਗੀਆਂ, ਪੱਕਾ ਬਿੱਲ ਬਈ।
ਹਾਂਜੀ ਹਾਂ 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 ਬਾਈ ਬਿਲਕੁਲ।
ਉਹ ਤਾਂ ਲੋਕਾਂ ਦਾ ਭਰੋਸਾ ਤੁਹਾਡੇ ਤੇ ਹੈਗਾ ਹੀ ਆ।
ਕੁਛ ਵੀ ਤੁਸੀਂ ਲੈ ਲਓ ਬਾਈ, ਹਰ ਚੀਜ਼ ਤੇ ਵੀਰੇ 5% ਬਣਵਾਈ ਹੈ ਜੀ, ਭਾਵੇਂ 1 ਗ੍ਰਾਮ ਭਾਵੇਂ 100 ਗ੍ਰਾਮ। ਐਂ ਨਹੀਂ ਵੀ ਕਹਿਤਾ ਕੀ ਹੋ ਜੂ ਕੀ, ਉਹ ਕੰਮ ਆਪਣੇ ਕੋਲ ਜਮ੍ਹਾਂ ਨਹੀਂ ਹੋਊਗਾ ਜੀ।
ਅੱਛਾ, ਪੰਜ। ਆਹ ਵੇਖ ਲਓ ਬਈ, ਸਾਂਪਾਂ ਵਗੈਰਾ ਸਾਰੀਆਂ ਤੁਹਾਡੇ ਸਾਹਮਣੇ ਲੱਗੀਆਂ ਪਈਆਂ ਨੇ। ਤੇ ਆਹ ਚੈਨੀਆਂ ਵਗੈਰਾ ਆ ਗਈਆਂ, ਇੱਧਰ ਭੈਣਾਂ ਵਾਸਤੇ ਛੋਟੇ ਕਾਂਟੇ ਆ ਗਏ, ਆਹ ਚੀਜ਼ਾਂ ਆ ਗਈਆਂ। ਤੇ ਇੱਕ ਵਾਰ ਆਪਣੀ ਬਈ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਬਾਈ ਜੀ ਆਪਣੀ ਸਦਰ ਬਾਜ਼ਾਰ ਬਰਨਾਲੇ ਦੇ ਵਿੱਚ ਜੀ, 1969 ਦੀ ਆਪਣੀ ਇੱਥੇ ਹੀ ਸ਼ਾਪ ਆ, ਤੁਸੀਂ ਜਿੱਥੇ ਮਰਜ਼ੀ ਪਤਾ ਕਰ ਸਕਦੇ ਹੋ। ਗੂਗਲ ਤੇ ਸਰਚ ਮਾਰੋ ਦਾ ਕਰਤਾਰ ਜੁਐਲਰ, ਆਪਣਾ ਪੇਜ ਵੀ ਹੈ ਜੀ ਦਾ ਕਰਤਾਰ ਜੁਐਲਰ, ਤੁਸੀਂ ਫੋਲੋ ਕਰ ਲਓ। ਤੇ ਆਪਾਂ ਬਹੁਤ ਨਵੀਆਂ ਸਕੀਮਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਨਵੇਂ ਡਿਜ਼ਾਈਨ ਡੇਲੀ ਅਪਲੋਡ ਕਰਦੇ ਹਾਂ।
ਜਿਹਨੇ ਬਈ ਨਵੇਂ ਨਵੇਂ ਡਿਜ਼ਾਈਨ ਵੇਖਣੇ ਆ ਨਾ, ਪੇਜ ਦਾ ਸਕਰੀਨਸ਼ਾਟ ਪਾਇਆ ਹੈਗਾ, ਇੰਸਟਾਗ੍ਰਾਮ ਦਾ ਪੇਜ ਆ ਦਾ ਕਰਤਾਰ ਜਵੈਲਰਜ਼, ਇਹਨੂੰ ਫੋਲੋ ਕਰ ਲਓ। ਇੱਥੋਂ ਤੁਸੀਂ ਸਿਲੈਕਟ ਕਰਕੇ ਕੋਈ ਵੀ ਚੀਜ਼ ਆਨਲਾਈਨ ਮੰਗਵਾ ਸਕਦੇ ਹੋਗੇ। ਆਨਲਾਈਨ ਡਿਲੀਵਰੀ ਕਰ ਦੋਗੇ ਜੀ?
ਹਾਂਜੀ ਹਾਂਜੀ ਬਾਈ ਬਿਲਕੁਲ ਜੀ।
ਤੇ ਪੱਕਾ ਬਿੱਲ ਉਹਦਾ ਨਾਲ ਜਾਊਗਾ।
ਸਭ ਕੁਝ ਜੀ, ਸਭ ਕੁਝ।
ਸੋ ਕਿਸੇ ਨੇ ਵੀ ਆਨਲਾਈਨ ਚੀਜ਼ ਮੰਗਵਾਉਣੀ ਆ ਤਾਂ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ। ਮੇਨ ਗੱਲ ਆ ਬਾਈ, ਲੋਕ ਸਿਉਣਾ ਕਿਉਂ ਖਰੀਦਣ, ਜ਼ਮੀਨ ਖਰੀਦ ਲੈਣ ਜਿਹਦੇ ਲਈ ਪੈਸੇ ਨੇ।
ਸਿਉਣੇ ਦਾ ਬਾਈ ਐ ਵੀ ਰੇਟ ਬਹੁਤ ਜ਼ਿਆਦਾ ਹਾਈਪ ਤੇ ਜਾ ਰਿਹਾ ਵੀਰੇ। ਹੁਣ ਲੋਕੀ ਵੀਰੇ ਦੇਖੋ ਸਿਉਣਾ ਪਾਉਂਦੇ ਨਹੀਂ ਬਾਈ, ਹੁਣ ਲੋਕੀ ਇਨਵੈਸਟ ਕਰਨ ਲੱਗ ਗਏ ਜੀ।
ਜ਼ਮੀਨ ਨੂੰ ਵੱਧ ਰਿਹਾ ਹਨਾ। ਹਾਂਜੀ ਹਾਂ, ਕਿਉਂਕਿ ਜ਼ਮੀਨ ਆਪਾਂ 10 ਸਾਲ ਪਤਾ ਕਿੰਨਾ ਕੁ ਰੇਟ ਸੀ, ਸਿਉਣੇ ਦਾ ਕਿੰਨਾ ਕੁ ਰੇਟ ਸੀ, ਦੁੱਗਣਾ ਤਿੱਗਣਾ ਵੱਧ ਗਿਆ ਹਨਾ।
ਹਾਂ, ਬਹੁਤ ਜ਼ਿਆਦਾ ਬਾਈ। ਹਾਂਜੀ ਹਾਂ, ਦੁੱਗਣਾ ਨਹੀਂ ਬਾਈ, 10 ਗੁਣਾ ਦੇ ਕਰੀਬ ਬਾਈ, ਬਹੁਤ ਜ਼ਿਆਦਾ ਰੇਟ ਵੱਧ ਗਿਆ ਜੀ।
ਜ਼ਮੀਨਾਂ ਦੇ ਰੇਟ ਲਗਭਗ ਉੱਥੇ ਹੀ ਖੜੇ ਨੇ। ਸੋ ਬਾਈ ਜਿੰਨਾ ਵੀ ਤੁਹਾਡੇ ਦੋਸਤਾਂ ਕੋਲ ਪੈਸਾ ਪਿਆ ਹੈਗਾ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ। ਉਹ ਸਿਉਣੇ ਤੇ ਪੈਸਾ ਲਾ ਦੇਣ, ਆਉਣ ਵਾਲੇ ਸਮੇਂ 'ਚ ਉਹਨਾਂ ਦਾ ਦੁੱਗਣਾ ਤਿੱਗਣਾ ਪੈਸਾ ਬਣ ਜਾਊਗਾ। ਤੇ ਬਾਕੀ ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ।
ਬਿਲਕੁਲ ਜੀ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।